ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸਰਬਜੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਵੀਰ ਉਹਨਾਂ ਨੇ ਘਰੇਲੂ ਵੀ ਕਾਫੀ ਪਸ਼ੂ ਪਹਿਲਾਂ ਵੀ ਵੇਚੇ ਆ, ਸੇਲ ਕੀਤੇ ਆ। ਫਿਲਹਾਲ ਵੀਰ ਹੁਣੀ ਘਰ ਮੌਜੂਦ ਨਹੀਂ ਗੇ, ਸ਼੍ਰੀ ਅੰਮ੍ਰਿਤਸਰ ਸਾਹਿਬ ਨੇ। ਤੇ ਆਪਾਂ ਜਿਹੜੀ ਡਿਟੇਲ ਪੂਰੀ ਵੀਡੀਓ ਦੇ ਵਿੱਚ ਵੀ ਇਸ ਵਾਰ ਦੀ ਦਿੱਤੀ ਆ, ਸੋ ਸ਼ਾਰਟ ਵੀਡੀਓ ਵੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ, ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇਹ ਤੀਜਾ ਸੂਆ ਇਸ ਵਕਤ ਵੈੜ ਨੇ ਸੂਣਾ, ਠੀਕ ਆ ਜੀ। ਸੋ ਘਰ ਦੀ ਵੈੜ ਹੈ ਉਹਨਾਂ ਦੇ, ਤਕਰੀਬਨ ਪਹਿਲਾ ਦੂਜਾ ਸੂਆ ਉਹਨਾਂ ਨੇ ਘਰੇ ਚਵਾਈ ਕੀਤੀ ਆ, ਠੀਕ ਆ ਜੀ। ਸੋ ਪਹਿਲੇ ਸੂਏ ਤਕਰੀਬਨ ਪੰਦਰਾਂ ਕਿਲੋ ਦੁੱਧ ਚਵਾਇਆ, ਦੂਜੇ ਸੂਏ ਅਠਾਰਾਂ ਅਠਾਰਾਂ ਕਿਲੋ ਤੋਂ ਬਾਰ-ਬਾਰ ਦੁੱਧ ਇਹਨੇ ਚਵਾਇਆ, ਠੀਕ ਆ। ਇਸ ਵਾਰ ਤੀਜਾ ਸੂਆ ਤੇ ਜਰਸੀ ਦਾ ਤੇ ਐਚਐਫ ਦਾ ਕ੍ਰਾਸ ਇਹ ਅੰਗ ਆ। ਸੋ ਠੰਡੀ ਮਿੱਠੀ ਬਹੁਤ ਆ। ਬਾਕੀ ਥੋੜਾ ਜਿਹਾ ਆਪਾਂ ਤੁਹਾਨੂੰ ਹੱਥ ਉੱਤੇ ਫੇਰ ਕੇ ਵਿਖਾ ਦਿੰਦੇ ਆ, ਠੀਕ ਆ ਜੀ, ਤਸੱਲੀ ਦੇ ਨਾਲ। ਆਹ ਦੇਖੋ, ਸੋ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਬਾਕੀ ਚਾਰੇ ਥਣ, ਠੀਕ ਆ ਜੀ। ਦੋ ਦੋ ਕੁ ਜਿਹੜੀਆਂ ਫੋਟਾਂ ਛਾਂਗਾਂ ਮਗਰ ਬੱਚੇ ਜੇ ਲੱਗੇ ਆ, ਉਹ ਤੁਹਾਨੂੰ ਆਪਾਂ ਥੋੜਾ ਤੋੜ ਕੇ ਵਿਖਾ ਦਿੰਦੇ ਆ। ਆਹ ਦੇਖੋ, ਆਹ ਲੈ। ਸੋ ਦਿਨ ਹਜੇ ਲੈਂਦੀ ਆ, ਠੀਕ ਆ ਜੀ, ਸੱਤ ਤੋਂ ਅੱਠ ਦਿਨ ਹਜੇ ਦੇ ਬਾਕੀ ਆ ਸੂਣ ਦੇ। ਬਾਕੀ ਤਿੱਪਣ ਇੱਕ ਨੰਬਰ ਆ, ਪਰ ਫਿਰ ਵੀ ਕੋਈ ਆਪਣਾ ਭਰਾ, ਠੀਕ ਆ ਜੀ, ਤਸੱਲੀ ਕਰੇ, ਤਿੱਪ ਕੇ ਵੇਖੇ ਤਸੱਲੀ ਦੇ ਨਾਲ। ਹੈ ਠੰਡੀ ਮਿੱਠੀ ਆ ਕਰਮਾਂ ਵਾਲੀ, ਠੀਕ ਆ ਜੀ। ਆਹ ਦੇਖੋ, ਵਿਖਾ ਦਿਓ ਲੇਵਾ ਲੂਆ, ਠੀਕ ਆ ਜੀ। ਆਹ ਵੇਖੋ, ਸੋ ਚਾਰੇ ਥਣ ਬਹੁਤ ਵਧੀਆ, ਠੀਕ ਆ। ਸੋ ਇਹ ਜਿਹੜੀ ਤੁਸੀਂ ਫਰੰਟ ਤੋਂ ਦੇਖੋ ਫੇਸ ਕੁਆਲਿਟੀ, ਆ ਲੈ ਵੀ। ਤੇ ਮੁੱਲ ਡਿਮਾਂਡ ਦੀ ਦੋਸਤੋ ਸੱਠ ਹਜ਼ਾਰ ਆ, ਬਾਕੀ ਅਠਵੰਜਾ ਹਜ਼ਾਰ ਦੀ ਇਹ ਜਿਹੜੀ ਫਾਈਨਲ ਵੀਰਾਂ ਦਾ ਵੀ ਆਪਾਂ ਦੇਣੀ ਆ ਯੈਸ ਨੋ ਅਠਵੰਜਾ ਹਜ਼ਾਰ ਦੀ। ਸੋ ਮੌਕੇ ਤੇ ਕੋਈ ਵੀ ਭੈਣ ਭਰਾ ਆਉਂਦਾ, ਠੀਕ ਆ ਜੀ, ਮਾਣ ਤਾਨ ਜਿਹੜਾ ਹੋ ਜਾਊਗਾ ਤੁਹਾਡਾ ਘਰ ਆਇਆਂ ਦਾ, ਠੀਕ ਆ। ਸੋ ਅਠਵੰਜਾ ਹਜ਼ਾਰ ਜਿਹੜਾ ਲਾਸਟ ਦਾ ਰੇਟ ਆ। ਸੋ ਬਾਕੀ ਕਰੋ Contact, ਨੰਬਰ ਸਕਰੀਨ ਦੇ ਉੱਪਰ ਚੱਲਣ ਰਹੇ ਨੇ। ਧੰਨਵਾਦ ਜੀ।